ਬਹੁਤ ਪਿਆਰ ਕਰਦਾ ਹਾਂ ਤਾਂ ਅਕੰਤਾਂ ਬਾਕੀ ਅਰਕ ਜੀ ਬਹੁਤ ਲੱਗੇ ਹੱਥਲਾ ਮਾਰ ਹੱਥਲਾ ਲੁਟਾ ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ ਜਿੱਦਾਂ ਕਿ ਸਰਦਾਰ ਰਗਵੀਰ ਸਿੰਘ ਜੀ ਦੇ ਨਾਮ ਤੇ ਇਸ ਰੋਡ ਨੂੰ ਸ਼ਹੀਦ ਸਰਦਾਰ ਰਗਵੀਰ ਸਿੰਘ ਰੋਡ ਵੱਜੋਂ ਜਾਣਿਆ ਜਾਊਗਾ ਕਿੰਨਾ ਕਮਾਨ ਮਹਿਸੂਸ ਹੋ ਰਿਹਾ ਕਿ ਬੜੀ ਵੱਡੀ ਇੱਕ ਕਹਿਲੀ ਉਪਲਬਧੀ ਹੈ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਮਾਨ ਦੇ ਪਾਤਰ ਜੋ ਹੈਗੇ ਸਾਡੇ ਸ਼ਹਿਰ ਦੇ ਨਿਵਾਸੀ ਨੇ ਪੂਰਾ ਕਰਨਾ ਸ਼ਾਇਦ ਜਿੱਥੋਂ ਦੇ ਵਸਨੀਕ ਤੇ ਜਿੱਥੋਂ ਦੇ ਐਡੇ ਮਸ਼ਹੂਰ ਜੋ ਫਰੀਡਮ ਫਾਈਟਰ ਸਰਦਾਰ ਰਘੂ ਸਿੰਘ ਦੀ ਬਾਠੇ ਦਾ ਹੋਏ ਨੇ ਇਹਨਾਂ ਨੇ ਆਜ਼ਾਦੀ ਦੀ ਲਹਿਰ ਦੇ ਵਿੱਚ ਸਿਵਲ ਨਾ ਫਰਮਾਨੀ ਦੇ ਸੋਵੀਡੀਅਨਸ ਮੂਵਮੈਂਟ 'ਚ ਆਪਣਾ ਯੋਗਦਾਨ ਦਿੱਤਾ ਸੈਂਟਰਲ ਜੇਲ੍ਹ ਲਾਹੌਰ ਦੇ ਵਿੱਚ ਉਹਨਾਂ ਨੇ ਯਾਤਨਾਵਾਂ ਕੱਟੀਆਂ ਉਸ ਤੋਂ ਬਾਅਦ ਪੰਜਾਬੀ ਸੂਬਾ ਮੋਰਚੀ ਵੀ ਉਹਨੇ ਇਹਨਾਂ ਨੇ ਸਰ ਕਰਿਆ ਔਰ ਇਸ ਦੇ ਲਾਭੀ ਜੋ ਉਹਨਾਂ ਦੀ ਪੀੜੀਦਰ ਪੀੜੀ ਜੋ ਆਪਣੇ ਪਰਿਵਾਰ ਨੂੰ ਕੁਰਤੀ ਦਿੱਤੀ ਕੁਰਬਾਨੀਆਂ ਦੀ ਸਵਾਸ ਸੇਵਾ ਦੇ ਲਈ ਲੋਕ ਭਲਾਈ ਦੇ ਲਈ ਉਹਦੇ ਉੱਤੇ ਸੀਨੇ ਪਰ ਤਿੰਨੇ ਚੱਲਦੇ ਹੋਏ ਉਹਨਾਂ ਦੇ ਪੋਤੇ ਸਰਦਾਰ ਹਰਜੀਤ ਸਿੰਘ ਜੀ ਪਾਟੀਆ ਜੋ ਕਿ ਫ੍ਰੀडम फाइਟਰ ਵੈਲਫੇਅਰ ਫੈਮਿਲੀ ਐਸੋਸੀਏਸ਼ਨ ਦੇ ਕੌਮੀ ਪ੍ਰਧਾਨ ਵੀ ਨੇ ਤੇ ਬਤੌਰ ਜਨਰਲ ਸਕੱਤਰ ਆਪ ਜੀ ਨੂੰ ਦੱਸਦੇ ਹੋਏ ਇਲਾਕਾ ਨਿਵਾਸੀਆਂ ਨੂੰ ਖੁਸ਼ੀ ਮਹਿਸੂਸ ਕਰ ਰਹੇ ਆ ਕਿ ਜੋ ਸਾਡੇ ਖੰਡਾ ਸ਼ਹਿਰ ਦੀ ਇਕਲੌਤੀ ਸ਼ਮਸ਼ਾਨ ਘਰ ਰੋਡ ਸੀ ਔਰ ਜਿਸ ਨੂੰ ਪਾ ਸਿੱਖਿਆ ਮਾਰਗ ਦੇ ਨਾਮ ਨਾਲ ਵੀ ਜਾਣਦੇ ਸੀ ਉਸ ਰੋਡ ਨੂੰ ਜੋ ਪੰਜਾਬ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਪੱਤਰ ਨੰਬਰ 568 ਤੇ ਮਿਊਸਪਲ ਕਮੇਟੀ ਨੂੰ ਜਾਰੀ ਕੀਤੇ ਗਏ ਜੋ ਹੁਕਮਾਂ ਦੇ ਅਨਸਾਰ ਉਸ ਸੜਕ ਦਾ ਨਾਮ ਬਦਲ ਕੇ ਸਰਦਾਰ ਅਜੀਤ ਸਿੰਘ ਦੀ ਪਾਟੀਆਂ ਫਰੀडम फाइਟਰ ਯਾਦਗਾਰੀ ਰੋਡ ਰੱਖਿਆ ਗਿਆ ਹੈ ਸੋ ਇਸ ਜੋ ਰੋਡ ਦਾ ਨਾਮ ਰੱਖਣ ਦੇ ਨਾਲ ਕੁਝ ਫਾਇਦੇ ਹੋਣਗੇ ਸਾਡੇ ਸ਼ਹਿਰ ਨੂੰ ਉਹ ਇਸ ਤਰੀਕੇ ਨਾਲ ਕਿਉਂਕਿ ਸਾਡੇ ਇਸ ਰੋਡ ਦੇ ਉੱਤੇ ਚਾਰ ਵੱਡੇ ਸਕੂਲ ਨੇ ਜਿੱਥੇ ਕਿ ਲਗਭਗ ਹਜ਼ਾਰਾਂ ਦੀ ਤਨਾਲ ਦੇ ਵਿੱਚ ਬੱਚੇ ਪੜ੍ਹਦੇ ਨੇ ਆਪਣੇ ਵੀ ਉਜਵਲ ਭਵਿੱਖ ਦੇ ਲਈ ਆਉਂਦੇ ਨੇ ਤਾਂ ਜਦੋਂ ਵੀ ਉਹ ਇਸ ਰੋਡ ਤੋਂ ਲੰਘਿਆ ਕਰਨਗੇ ਉਹਨਾਂ ਦੇ ਪੇਰੈਂਟਸ ਲੰਘਿਆ ਕਰਨਗੇ ਜਾਂ ਉਹ ਜਦੋਂ ਤਰੱਕੀ ਕਰਕੇ ਵੱਡੀਆਂ ਸੀਟਾਂ ਦੇ ਉੱਤੇ ਅਫਸਰ ਬਣ ਕੇ ਬੈਠਣਗੇ ਤਾਂ ਉਹ ਯਾਦ ਕਰਨਗੇ ਕਿ ਜਿਸ ਰੋਡ ਦੇ ਉੱਤੋਂ ਗੁਜ਼ਰ ਕੇ ਉਹ ਪੜ੍ਹਾਈ ਕਰਨ ਜਾਂਦੇ ਸੀ ਉਹ ਸ਼ਹੀਦਾਂ ਦੇ ਨਾਮ ਨਾਲ ਜਾਣੀ ਜਾਂਦੀ ਰੋਡ ਸੀ ਔਰ ਦੂਸਰਾ ਜਿਵੇਂ ਕਿ ਸ਼ਮਸ਼ਾਨ ਘਾਟ 'ਚ ਪੂਰੇ ਵਰਲਡ 'ਚ ਉਹ ਜਾਂ ਕਿਸੇ ਹੋਰ ਪਾਸੇ ਤੋਂ ਗਮੀ ਦੇ ਮੌਕੇ ਦੇ ਵਿੱਚ ਮਸ਼ਰੂਫ ਹੋਣ ਲਈ ਰਿਸ਼ਤੇਦਾਰ ਦੋ ਸੱਜਣ ਆਉਂਦੇ ਨੇ ਪਰ ਉਹਨਾਂ ਨੂੰ ਵੀ ਇਹ ਇਲਾਕੇ ਦੇ ਬਾਰੇ ਜਾਣਕਾਰੀ ਹੋਊਗੀ ਕਿ ਅੰਨਾ ਸ਼ਹਿਰ ਜਿੱਥੇ ਸ਼ਹੀਦਾਂ ਦੀ ਧਰਤੀ ਵੀ ਆ ਵਰੂਆ ਵੀਰਾਂ ਦੀ ਪੰਗਬਰਾਂ ਦੀ ਧਰਤੀ ਵੀ ਆ ਇਸ ਇਲਾਕੇ ਦਾ ਪੁਰਾਣਾ ਇਤਿਹਾਸ ਵੀ ਆ ਤੇ ਉੱਥੇ ਸਾਡੇ ਸਤਕਾਰਯੋਗ ਸਰਦਾਰ ਰਗਵੀਰ ਸਿੰਘ ਦੀ ਪਾਰਟੀ ਆ ਫਰੀडम फाइਟਰ ਨੂੰ ਵੀ ਯਾਦ ਰੱਖਿਆ ਜਾਊਗਾ ਸੋ ਜਲਦੀ ਇਸ ਦਾ ਸੜਕ ਦਾ ਉਦਘਾਟਨ ਕਰਨ ਜਾ ਰਹੇ ਆ ਉਸ ਦੇ ਬਾਰੇ ਇਸ ਨੂੰ ਜਲਦੀ ਹੀ ਜਾਣਕਾਰੀ ਬੜੀ ਵਧਾਈ ਦੀ ਗੱਲ ਹੈ ਕਿ ਤੁਹਾਡੇ ਦਾਦਾ ਸਰਦਾਰ ਗਗਬੀਰ ਸਿੰਘ ਦੇ ਜਿਹੜੇ ਉਹਨਾਂ ਦੇ ਨਾਮ ਤੇ ਜਿਹੜੀ ਹੈਗੀ ਹੈ ਜਿਹੜੀ ਰੋਡ ਹੈ ਸਿੱਖਿਆਮਾਰਗ ਰੋਡ ਕਿਹਾ ਜਾਂਦਾ ਸੀ ਜਾਂ ਇਹਨੂੰ ਮੜੀਆਂ ਰੋਡ ਕਿਹਾ ਜਾਂਦਾ ਸੀਗਾ ਲੇਕਿਨ ਪੰਜਾਬ ਸਰਕਾਰ ਵੱਲੋਂ ਇੱਕ ਉਹਨਾਂ ਨੂੰ ਸਨਮਾਨ ਦਿੱਤਾ ਗਿਆ ਅੱਜ ਕਿ ਉਹਨਾਂ ਦੇ ਨਾਮ ਤੇ ਇਸ ਰੋਡ ਦਾ ਨਾਮ ਰੱਖਿਆ ਜਾ ਰਿਹਾ ਕਿੰਦਾ ਦੇਖਦੇ ਹੋ ਤੁਸੀਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਮੁੱਚੀ ਪ੍ਰੈਸ ਵਾਲਿਆਂ ਦਾ ਵੀਰਾਂ ਦਾ ਜਿਹੜੇ ਕਿ ਅੱਜ ਚੇਤੇ ਤੌਰ ਤੇ ਸਾਡੇ ਗ੍ਰੀਡ ਹਫਤਾ ਦਫ਼ਤਰ ਤੇ ਕੁੱਤੇ ਨੇ ਇੱਥੇ ਅੱਜ ਦੇ ਮੈਂ ਧੰਨਵਾਦ ਕਰਦਾ ਤੇ ਉੱਥੇ ਆਪ ਜੀ ਨੂੰ ਦੱਸਣਾ ਚਾਹਨਾ ਪੰਜਾਬ ਸਰਕਾਰ ਦਾ ਵਿਸ਼ੇਸ਼ ਤੌਰ ਤੇ ਸੀਐਮ ਸਾਹਿਬ ਸਭਗਵਨ ਸਿੰਘ ਮਾਨ ਜੀ ਜਿਹੜੇ ਕਿ ਸ਼ਹੀਦਾਂ ਦੇ ਸੁਪਨੇ ਸਰਕਾਰ ਲੈ ਕੇ ਬਣਾਈ ਆ ਜਿਨ੍ਹਾਂ ਨੇ ਤੇ ਸ਼ਹੀਦਾਂ ਦੇ ਜਸਵੰਦੀ ਨਾਲ ਚੰਦੇ ਨੇ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਫੈਡਰਲ ਫੈਕਟਰ ਮਨਿਸਟਰ ਜੁੜੇ ਮਾਜਰਾ ਜੀ ਦਾ ਤੇ ਵਿਸ਼ੇਸ਼ ਧੰਨਵਾਦ ਸਾਡੇ ਖੰਨੇ ਸੰਦੇ ਐਮਐਲਏ ਸਾਤਰਪਦੀ ਸਿੰਘ ਜੋ ਕਿ ਸਾਡੇ ਵਤਾਇਕ ਨੇ ਤਰਪਦੀ ਸਿੰਘ ਸੋਚ ਜੀ ਉਹਨਾਂ ਦਾ ਧੰਨਵਾਦ ਵਿਸ਼ੇਸ਼ ਧੰਨਵਾਦ ਸਾਡੇ ਕਮਲਜੀਤ ਸਿੰਘ ਲੱਜੜ ਜੀ ਜਿਹੜੇ ਕਿ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੇ ਸਾਚ ਚਰਨਜੀਤ ਸਿੰਘ ਜੀ ਪੀਓ ਸਾਹਿਬ ਤੇ ਨਾਲ ਹੀ ਧੰਨਵਾਦ ਸਮੂਹੇ ਕਾਉਂਸਲਰ ਸਹਿਬਾਨ ਦਾ ਖੰਨੇਰੇ ਕਾਉਂਸਲਰ ਸਹਿਬਾਨ ਦਾ ਵਿਸ਼ੇਸ਼ ਧੰਨਵਾਦ ਹੈ ਕਿਉਂਕਿ ਉਹਨਾਂ ਦੇ ਦਲਦਲ ਮਤਾ ਆਇਆ ਸੀ ਕਿ ਸਾਰੇ ਕਾਉਂਸਲਰ ਸਹਿਬਾਨ ਨੇ ਇੱਕ ਆਵਾਜ਼ ਚ ਮਤਾ ਪਾਸ ਕੀਤਾ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ ਸਾਡੇ ਦਾਦਾ ਜੀ ਸਰ ਅਕबीर ਸਿੰਘ ਭਾੜੀਆ ਜੀ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਿਵਲ ਨਾਫ ਮਨੀ ਲਹਿਰ ਚ ਲਹਿਰ ਚ ਸਜ਼ਾ ਕੱਟੀ ਹੈ ਤੇ ਨਾਲ ਹੀ ਪੰਜਾਬੀ ਸੁਪਰੇ ਮੋਰਚੇ ਤੇ ਵੀ ਉਹਨਾਂ ਨੇ ਸਜ਼ਾ ਕੱਟੀਆਂ ਨੇ ਤੇ ਅੱਜ ਉਹਨਾਂ ਨੂੰ ਪੰਜਾਬ ਸਰਕਾਰ ਨੇ ਨਗਰ ਕੌਂਸਲ ਨੇ ਮਾਣ ਦਿੰਦਿਆਂ ਹੋਇਆਂ ਜਿਹੜੀ ਸਾਡੇ ਖੰਨੇ ਦੀ ਪ੍ਰਮੁੱਖ ਸੜਕ ਸੀ ਨਗਰ ਕੌਂਸਲ ਦੀ ਜਿਹੜੀ ਸੜਕ ਹਰੂ ਦੇ ਅੰਦਰ ਪੈਂਦੀ ਸੀ ਸ਼ਮਸ਼ਾਨ ਘਾਟ ਰੋਡ ਤੇ ਦਾ ਕੋਈ ਨਾਮ ਨਹੀਂ ਸ਼ਮਸ਼ਾਨ ਘਾਟ ਰੋਡ ਨਾਲੇ ਬੈਠਦਾ ਸੀ ਅੱਜ ਉਹਦਾ ਨਾਮ ਇਹਨਾਂ ਨੇ ਜੋ ਮੇਰੇ ਚੱਕੀ ਪੱਤਰ ਜਾਰੀ ਵੀ ਹੋਇਆ ਚੱਕੀ ਪੱਤਰ ਪ੍ਰਮਾਣਿਕੀ ਦਾ ਜਾਰੀ ਹੋ ਗਿਆ ਤੇ ਉਹਨਾਂ ਨੇ ਦੱਸਿਆ ਹੈ ਕਿ ਇਸ ਸੜਕ ਦੀ ਜਿਹੜੀ ਮਨਜ਼ੂਰੀ ਆਪਦੀ ਨੂੰ ਪ੍ਰਮਾਣਿਕੀ ਦਿੱਤੀ ਜਾਂਦੀ ਹੈ ਇਸ ਸੜਕ ਦਾ ਨਾਮ ਜੋ ਹੈਗਾ ਸਟਾਰਟ ਰਿਪੀਟਿੰਗ ਭਾਗਿਆ ਫਰੀडम फाइਟਰ ਸ਼ਮਸ਼ਾਨ ਘਾਟ ਰੋ ਸਿੱਖਿਆ ਮਾਰਗ ਨਾਮ ਦੇ ਤੌਰ ਤੇ ਜਾਣਿਆ ਜਾਏਗਾ ਮੈਂ ਵਿਸ਼ੇਸ਼ ਤਨਵਾਜ ਕਹਿੰਦਾ ਹਾਂ ਤੁਹਾਨੂੰ ਕਿ ਪੱਤਰਕਾਰ ਭਾਈਚਾਰੇ ਦਾ ਜਿਹਨਾਂ ਨਾਲ ਹੀ ਦੱਸਣਾ ਚਾਹਨੇ ਆ ਤੇ ਇਹ ਵੀ ਗੱਲ ਦੱਸਣਾ ਚਾਹਨੇ ਆ ਜਲਦੀ ਹੀ ਸੜਕ ਦਾ ਉਦਘਾਟਨ ਕੀਤਾ ਜਾਏਗਾ ਜਿਹਦੇ ਵਿੱਚ ਅਸੀਂ ਮੰਤਰੀ ਸਾਹਿਬ ਜੋੜਾ ਮਾਜਰਾ ਸਾਹਿਬ ਜੀ ਨੂੰ ਬੁਲਾਵਾਂਗੇ ਤੇ ਸਾਡੇ ਖੰਨੇ ਦੇ ਐਮਐਲਏ ਸਾਹਿਬ ਤਰਨਪੀਰ ਸਿੰਘ ਸੋਹਣ ਜੀ ਜਿਹਦਾ ਉਦਘਾਟਨ ਵੀ ਕਰਨਗੇ ਸੜਕ ਦਾ ਉਹਨਾਂ ਦੇ ਨਾਮ ਦਾ ਇੱਕ ਪੱਥਰ ਵੀ ਲਗਾਵਾਂਗੇ ਕਮਲਜੀਤ ਸਿੰਘ ਲੱਡੜ ਸਾਡੇ ਪ੍ਰਧਾਨ ਸਾਹਿਬ ਹੈ ਨਗਰ ਕੌਂਸਲ ਦਾ ਅਸੀਂ ਇੱਥੇ ਪੱਥ ਤੇ ਨਾਲ ਹੀ ਜਿੰਨੇ ਹੋਰ ਜਥੇਬੰਦੀਆਂ ਸ਼ਹਿਰ ਦੀਆਂ ਜਿੰਨੀਆਂ ਵੀ ਸੇਵਾ ਸਹਿਤਿਆਂ ਨੇ ਉਹਨਾਂ ਨੂੰ ਬੁਲਾ ਕੇ ਇੱਥੇ ਸਨਮਾਨ ਵੀ ਕਰਾਂਗੇ ਤੇ ਉਦੋਂ ਇਹ ਜੋ ਕਿ ਬਹੁਤ ਜਲਦੀ ਸਮਾਜ ਵਿੱਚ ਰੱਖਿਆ ਜਾਏਗਾ ਐਮਐਲਏ ਸਾਹਿਬ ਦਾ ਟਾਈਮ ਲਵਾ ਕੇ ਸੜਕ ਦਾ ਦੁਬਾਰਾ ਨਿਰਮਾਣ ਲਈ ਤੇ ਜਦੋਂ ਵੀ ਟਾਈਮ ਦਿੰਦੇ ਨੇ ਤੇ ਇੱਥੇ ਪੱਥਰ ਤੰਗਾ ਕੇ ਤੇ ਇੱਕ ਵੱਡਾ ਫੰਕਸ਼ਨ ਇੱਥੇ ਕੀਤਾ ਜਾਏਗਾ ਉਹਦੇ ਨਾਲ ਹੀ ਅਸੀਂ ਇਹ ਸੜਕ ਦਾ ਉਸ ਦਿਨ ਤੋਂ ਦੀ ਇਹਦਾ ਕਰਾਂਗੇ ਤੇ ਜਿੱਦਾਂ ਕਿ ਆਜ਼ਾਦੀ ਨੂੰ ਤਕਰੀਬਨ ਹੁਣ 77 ਸਾਲ ਦੇ ਲਗਭਗ ਹੋ ਚੁੱਕੇ ਨੇ ਕੁਝ ਐਸੇ ਪਰਿਵਾਰ ਵੀ ਨੇ ਕੁਝ ਐਸੇ ਸ਼ਹੀਦ ਵੀ ਨੇ ਜਿਨ੍ਹਾਂ ਨੂੰ ਅਜੇ ਤੱਕ ਬਣਦਾ ਮਾਨ ਸਨਮਾਨ ਸਰਕਾਰ ਵੱਲੋਂ ਨਹੀਂ ਮਿਲਿਆ ਕੁਝ ਹੈ ਉਹਨਾਂ ਲਈ ਵੀ ਕੋਈ ਸੰਘਰਸ਼ ਚੱਲ ਰਿਹਾ ਬਿਲਕੁਲ ਜਿਹੜੀ ਸਾਡੀ ਜਥੇਬੰਦੀ ਹੈ ਜਿਹੜੇ ਸਾਡੇ ਬੈਠੇ ਆ ਫ੍ਰੀਡਮ ਫਾਈਟਰ ਪਰਿਵਾਰ ਜੇ ਸਾਨੂੰ ਕੋਈ ਪਤਾ ਲੱਗਦਾ ਕਿ ਜਿਹਨੇ ਦੇਸ਼ ਦੀ ਆਜ਼ਾਦੀ ਲਈ ਯੋਗਦਾਨ ਪਾਇਆ ਹੈ ਜੋ ਫ੍ਰੀਡਮ ਫਾਈਟਰ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਤੇ ਸਾਡੇ ਨੂੰ ਜਦੋਂ ਸੰਪਰਕ ਕਰਦੇ ਨੇ ਤੇ ਅਸੀਂ ਉਹਨਾਂ ਲਈ ਸਰਕਾਰ ਦੇ ਕੋਲ ਉਹਨਾਂ ਨੇ ਜਾ ਕੇ ਮੰਗ ਵੀ ਠਾਣਨੇ ਆ ਤੇ ਤਰ੍ਹਾਂ ਤਰ੍ਹਾਂ ਦੀ ਕੋਈ ਵੀ ਮੰਗ ਹੁੰਦੀ ਹੈ ਕੋਈ ਜਿਹੜੇ ਪਰੇਸ਼ਕੁਸ਼ਲਾ ਹੁੰਦੀ ਹੈ ਉਹ ਉੱਥੇ ਉਹਨਾਂ ਕੋਲ ਜਾ ਕੇ ਸਰਕਾਰ ਕੋਲੋਂ ਹੱਲ ਵੀ ਕਰਾਣੇ ਆ ਤੇ ਜੇ ਕੋਈ ਐਦਾਂ ਦਾ ਕੋਈ ਪਰਿਵਾਰ ਹੋਵੇ ਤੇ ਸਾਡੇ ਨਾਲ ਸੰਪਰਕ ਵੀ ਕਰ ਸਕਦਾ ਹੈ ਅਸੀਂ ਉਹਦੇ ਲਈ ਹੱਲ ਕਰਨ ਲਈ ਸਾਡੀ ਸਾਰੀ ਟੀਮ ਬੈਠੀ ਹੈ ਤੁਸੀਂ ਦੇਖ ਸਕਦੇ ਕੋਈ ਸਰਗਠਾ ਜਿਹੜਾ ਕੰਮ ਇਹ ਦਿਨ ਰਾਤ ਇਹੀ ਕਰ ਰਿਹਾ ਤੇ ਪਿੱਛੇ ਹੁਣ ਸਾਡੇ ਨੂੰ ਚਿੱਠੀ ਹੋਰ ਵੀ ਜਾ ਰਹੀ ਹੈ ਬीडीपीਓ ਕੋ ਕਿ ਪਿਛਲੇ 15 ਅਗਸਤ ਨੂੰ ਪੱਥਰ ਲਗਾਏ ਗਏ ਸੀ ਹਰੇਕ ਸ਼ਹਿਰ ਦੇ ਵਿੱਚ ਜਿੰਨੇ ਵੀ ਸ਼ਹੀਦ ਹੋਏ ਨੇ ਜਾਂ ਫ੍ਰੀਡਮ ਫਾਈਟਰ ਨੇ ਉਹਨਾਂ ਦੀ ਯਾਦ ਦੇ ਵਿੱਚ ਨਗਰ ਕੌਂਸਲ ਚ ਪੰਚਾਇਤਾਂ ਦੇ ਵਿੱਚ ਪੱਥਰ ਲਗਾਏ ਗਏ ਸੀ ਉਹਨਾਂ ਦੇ ਨਾਮ ਦੇ ਯਾਦਗਾਰੀ ਤੇ ਕੁਝ ਸਾਡੇ ਸ਼ਹਿਰ ਦੇ ਮੈਂਬਰ ਸਭਾਾਂ ਦਾ ਰਹਿ ਗਿਆ ਉਹਦੇ ਦੀ ਨਗਰ ਕੌਂਸਲ ਨੂੰ ਲਿਖ ਕੇ ਵੀ ਦਿੱਤਾ ਹੈ ਵੀ ਉਹਨਾਂ ਦੇ ਨਾਮ ਵੀ ਉਹਨਾਂ ਦੇ ਪਾਈ ਜਾਣ ਤੇ ਇਹਨਾਂ ਸਾਡੇ ਪਿੰਡਾਂ ਵਾਲੇ ਬੈਠੇ ਨੇ ਪੀਡੀਪੀਓ ਸਾਹਿਬ ਦੀ ਸਭ ਚਿੱਠੀ ਜਾਰੀ ਹੋ ਗਈ ਉਹਨਾਂ ਨੇ ਸੈਕਟਰੀ ਸਾਹਿਬ ਨੂੰ ਆਰਡਰ ਕਰ ਦਿੱਤੇ ਨੇ ਕਿ ਪਿੰਡਾਂ ਤੇ ਜਾ ਕੇ ਵੀ ਉਹਨਾਂ ਦੇ ਨਾਮ ਦੇ ਪੱਥਰ ਲਗਾਏ ਜਾਣ ਅਗਰ ਕੋਈ ਹੋਰ ਵੀ ਦਿੰਦਾ ਤਾਂ ਅਸੀਂ ਉਹਦੇ ਲਈ ਵੀ ਜਾਨੀ ਜਾਣ ਤਿਆਰ ਬੈਠੇ ਹਾਂ